ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਹਰਪ੍ਰੀਤ ਧਰਮਗੜ੍ਹ, ਸੋ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਦਾ। ਸੋ ਧੀਆਂ ਵਾਂਗ ਮਿਲਦੀ ਹੈ ਮੈਨੂੰ ਮੇਰੀ ਕਵਿਤਾ। ਸੋ ਕਹਿੰਦਾ, ਜਦੋਂ ਕਦੇ ਰਾਹਾਂ ਵਿੱਚ ਮਿਲਦੀ ਏ ਤਾਂ ਧੀਆਂ ਵਾਂਗ ਮਿਲਦੀ ਹੈ ਮੈਨੂੰ ਮੇਰੀ ਕਵਿਤਾ। ਜਦੋਂ ਕਦੇ ਰਾਹਾਂ ਵਿੱਚ ਮਿਲਦੀ ਏ ਤਾਂ ਧੀਆਂ ਵਾਂਗ ਮਿਲਦੀ ਹੈ ਮੈਨੂੰ ਮੇਰੀ ਕਵਿਤਾ। ਕਹਿੰਦਾ, ਦੂਰੋਂ ਵੇਖ ਕੇ ਬਾਹਾਂ ਖਿਲਾਰ ਲੈਂਦੀ, ਦੂਰੋਂ ਵੇਖ ਕੇ ਬਾਹਾਂ ਖਿਲਾਰ ਲੈਂਦੀ, ਆਜ਼ਾਦ ਖਿਆਲ ਬਣ ਫਿਰਦੀ ਹੈ ਮੇਰੀ ਕਵਿਤਾ। ਆਜ਼ਾਦ ਖਿਆਲ ਬਣ ਫਿਰਦੀ ਹੈ ਮੇਰੀ ਕਵਿਤਾ। ਕਹਿੰਦਾ, ਮੈਨੂੰ ਮਾਣ ਹੈ ਇਹਦੇ ਦੁਨੀਆ ਤੇ ਵਿਚਰਨ ਉੱਤੇ, ਮੈਨੂੰ ਮਾਣ ਹੈ ਇਹਦੇ ਦੁਨੀਆ ਤੇ ਵਿਚਰਨ ਉੱਤੇ, ਕਿਉਂਕਿ ਸਿਰ ਉੱਚਾ ਕਰਕੇ ਤੁਰਦੀ ਹੈ ਮੇਰੀ ਕਵਿਤਾ। ਕਹਿੰਦਾ, ਇੱਕ ਵਾਰ ਵਿੱਚ ਹੀ ਸਭ ਸ਼ਿਕਵੇ ਦੂਰ ਹੋ ਜਾਂਦੇ ਨੇ, ਇੱਕ ਵਾਰ ਵਿੱਚ ਹੀ ਸਭ ਸ਼ਿਕਵੇ ਦੂਰ ਹੋ ਜਾਂਦੇ ਨੇ, ਹਾਲਾਂਕਿ ਨਿਤ ਨਿਤ ਨਹੀਂ ਮਿਲਦੀ ਏ ਮੇਰੀ ਕਵਿਤਾ। ਇੱਕ ਵਾਰ ਵਿੱਚ ਹੀ ਸਭ ਸ਼ਿਕਵੇ ਦੂਰ ਹੋ ਜਾਂਦੇ ਨੇ, ਹਾਲਾਂਕਿ ਨਿਤ ਨਿਤ ਨਹੀਂ ਮਿਲਦੀ ਹੈ ਮੇਰੀ ਕਵਿਤਾ। ਕਹਿੰਦਾ, ਜਵਾਨ ਹੋਈ ਤਾਂ ਵੇਖਾਂਗੇ ਕਿੱਧਰ ਨੂੰ ਜਾਏਗੀ, ਜਵਾਨ ਹੋਈ ਤਾਂ ਵੇਖਾਂਗੇ ਕਿੱਧਰ ਨੂੰ ਜਾਏਗੀ, ਹਾਲੇ ਤਾਂ ਜ਼ਮੀਨ ਤੇ ਰਿੜ੍ਹਦੀ ਹੈ ਮੇਰੀ ਕਵਿਤਾ। ਜਵਾਨ ਹੋਈ ਤਾਂ ਵੇਖਾਂਗੇ ਕਿੱਧਰ ਨੂੰ ਜਾਏਗੀ, ਹਾਲੇ ਤਾਂ ਜ਼ਮੀਨ ਤੇ ਰਿੜ੍ਹਦੀ ਹੈ ਮੇਰੀ ਕਵਿਤਾ। ਕਹਿੰਦਾ, ਉਦਾਸ ਹੋ ਕੇ ਰੋਣ ਲੱਗ ਪਈ ਤਾਂ ਹੋਰ ਗੱਲ ਏ, ਉਦਾਸ ਹੋ ਕੇ ਰੋਣ ਲੱਗ ਪਈ ਤਾਂ ਹੋਰ ਗੱਲ ਏ, ਹਾਲੇ ਤਾਂ ਫੁੱਲਾਂ ਵਾਂਗੂ ਖਿੜਦੀ ਹੈ ਮੇਰੀ ਕਵਿਤਾ। ਹਾਲੇ ਤਾਂ ਫੁੱਲਾਂ ਵਾਂਗੂ ਖਿੜਦੀ ਹੈ ਮੇਰੀ ਕਵਿਤਾ। ਕਹਿੰਦਾ, ਝੂਠਿਆਂ ਦੇ ਨਾਲ ਰਹਿਣ ਲੱਗ ਪਈ ਤਾਂ ਵੇਖਾਂਗੇ, ਝੂਠਿਆਂ ਦੇ ਨਾਲ ਰਹਿਣ ਲੱਗ ਪਈ ਤਾਂ ਵੇਖਾਂਗੇ, ਹਾਲੇ ਤਾਂ ਝੂਠ ਦੇ ਨਾਲ ਭਿੜਦੀ ਹੈ ਮੇਰੀ ਕਵਿਤਾ। ਝੂਠਿਆਂ ਦੇ ਨਾਲ ਰਹਿਣ ਲੱਗ ਪਈ ਤਾਂ ਵੇਖਾਂਗੇ, ਹਾਲੇ ਤਾਂ ਝੂਠ ਦੇ ਨਾਲ ਭਿੜਦੀ ਹੈ ਮੇਰੀ ਕਵਿਤਾ। ਕਹਿੰਦਾ, ਹਾਲੇ ਹੱਥ ਫੜ ਕੇ ਤੁਰਨ ਦੀ ਕੋਸ਼ਿਸ਼ ਕਰਦੀ ਏ, ਕਦੇ ਕਦੇ ਰਾਹਾਂ ਦੇ ਵਿੱਚ ਗਿਰਦੀ ਹੈ ਮੇਰੀ ਕਵਿਤਾ। ਹਾਲੇ ਹੱਥ ਫੜ ਕੇ, ਉਂਗਲ ਫੜ ਕੇ ਤੁਰਨ ਦੀ ਕੋਸ਼ਿਸ਼ ਕਰਦੀ ਏ, ਕਦੇ ਕਦੇ ਰਾਹਾਂ ਵਿੱਚ ਗਿਰਦੀ ਹੈ ਮੇਰੀ ਕਵਿਤਾ। ਕਹਿੰਦਾ, ਇੱਦਾਂ ਕਿਉਂ ਲੱਗਦਾ ਜਿਵੇਂ ਮੁੱਦਤਾਂ ਬਾਅਦ ਮਿਲੀ ਏ, ਇੱਦਾਂ ਕਿਉਂ ਲੱਗਦਾ ਕਿ ਜਿਵੇਂ ਮੁੱਦਤਾਂ ਬਾਅਦ ਮਿਲੀ ਏ, ਹਾਲੇ ਹੈ ਹੀ ਕਿੰਨੇ ਕੁ ਚਿਰ ਦੀ ਮੇਰੀ ਕਵਿਤਾ। ਹਾਲੇ ਹੈ ਹੀ ਕਿੰਨੇ ਕੁ ਚਿਰ ਦੀ ਮੇਰੀ ਕਵਿਤਾ। ਕਹਿੰਦਾ, ਸੱਚ ਦੱਸਾਂ ਮੈਂ ਕਿਵੇਂ ਕਦੇ ਵੀ ਭੁੱਲਿਆ ਤਾਂ ਨਹੀਂ ਸੀ ਉਸ ਨੂੰ, ਸੱਚ ਦੱਸਾਂ ਤਾਂ ਮੈਂ ਕਦੇ ਵੀ ਭੁੱਲਿਆ ਤਾਂ ਨਹੀਂ ਸੀ ਉਸ ਨੂੰ, ਫਿਰ ਕਿਉਂ ਹਰਪ੍ਰੀਤ ਮੇਰੇ ਤੋਂ ਤਿੜਦੀ ਹੈ ਮੇਰੀ ਕਵਿਤਾ।
ਸੋ ਮੈਂ ਵੀ ਗਲ ਨਾਲ ਲਾ ਕੇ ਕੁਝ ਅਸੀਸਾਂ ਦੇ ਦਿੰਦਾ ਹਾਂ, ਜਦੋਂ ਅੱਖ ਚੋਂ ਕੋਈ ਹੰਝੂ ਕਿਰਦੀ ਹੈ ਮੇਰੀ ਕਵਿਤਾ। ਮੈਂ ਵੀ ਗਲ ਲਾ ਕੇ ਕੁਝ ਅਸੀਸਾਂ ਦੇ ਦਿੰਦਾ ਹਾਂ, ਜਦੋਂ ਅੱਖ ਚੋਂ ਕੋਈ ਹੰਝੂ ਕਿਰਦੀ ਹੈ ਮੇਰੀ ਕਵਿਤਾ। ਜਦੋਂ ਕਦੇ ਰਾਹਾਂ ਵਿੱਚ ਮਿਲਦੀ ਏ, ਤਾਂ ਧੀਆਂ ਵਾਂਗ ਮਿਲਦੀ ਹੈ ਮੈਨੂੰ ਮੇਰੀ ਕਵਿਤਾ। ਸੋ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਵਿਚਾਰ ਜ਼ਰੂਰ ਦੇਣੇ ਹੈਗੇ ਆ ਤੇ ਸਾਡਾ ਜਿਹੜਾ ਚੈਨਲ ਹੈਗਾ ਉਹ ਜ਼ਰੂਰ ਸਬਸਕ੍ਰਾਈਬ ਕਰਨਾ। ਸੋ Puadh Times ਤੇ ਹਰਪ੍ਰੀਤ ਧਰਮਗੜ੍ਹ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।